ਜੀ ਸਰ, ਜਿਹੜੀ ਅੱਜ ਰੇਲਵੇ ਸਟੇਸ਼ਨ ਵਿੱਚ ਚੈਕਿੰਗ ਕੀਤੀ ਗਈ ਹੈ, ਕਿਸ ਤਰ੍ਹਾਂ ਚੈਕਿੰਗ ਰਹੀ ਹੈ, ਕੀ ਕੁਝ ਸੋਸ਼ਲ?
ਇਹਦੇ ਵਿੱਚ ਜੀ ਜੋ ਸਾਡੇ ਅ, ਮਾਨਯੋਗ ਸੀਨੀਅਰ ਕਪਤਾਨ ਪੁਲਿਸ ਸ਼੍ਰੀ ਅਖਿਲ ਚੌਧਰੀ ਜੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ 'ਚ ਜੋ ਆਜ਼ਾਦੀ ਦਿਹਾੜਾ ਹੈ ਪੰਦਰਾਂ ਅਗਸਤ, ਜੋ ਆਪਾਂ ਹਰ ਸਾਲ ਮਨਾਉਂਦੇ ਆ, ਇਹਦੇ ਵਿੱਚ ਜੋ ਰੇਲਵੇ ਸਟੇਸ਼ਨ, ਬੱਸ ਸਟੈਂਡ ਤੇ ਜੋ ਮਾਲ ਵਗੈਰਾ ਜਾਂ ਭੀੜ ਭੜੱਕੇ ਵਾਲੀ ਮਾਰਕੀਟ, ਉਹਨਾਂ ਦੀ ਚੈਕਿੰਗ ਕੀਤੀ ਗਈ ਹੈ ਤਾਂ ਜੋ ਕੋਈ ਸ਼ੱਕੀ ਵਿਅਕਤੀ ਜਾਂ ਕੋਈ ਸ਼ਰਾਰਤੀ ਵਿਅਕਤੀ ਕੋਈ ਅ, ਕੋਈ ਅਣਸੁਖਾਵੀਂ ਘਟਨਾ ਨੂੰ ਅੰਜਾਮ ਨਾ ਦੇਵੇ।
ਬਿਲਕੁਲ ਸਰ, ਕਿੰਨੀ ਕੁ ਨਾਕਾਬੰਦੀ ਨੇ, ਕਿੰਨੇ ਕਿਹੜੀ ਕਿਹੜੀ ਜਗ੍ਹਾ ਤੇ ਚੈਕਿੰਗ ਹੋਈ ਹੈ ਤੁਹਾਡੇ?
ਇਹਦੇ ਵਿੱਚ ਜੀ ਅਸੀਂ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਨਾਕਾਬੰਦੀ ਕੀਤੀ ਹੋਈ ਹੈ ਤੇ ਜੋ ਸਾਡੇ ਸ਼ਹਿਰ ਦੇ ਵਿੱਚ ਪੀਸੀਆਰ ਹੈ, ਉਹਨਾਂ ਨੂੰ ਅਲਰਟ ਕੀਤਾ ਹੋਇਆ ਹੈ ਕਿ ਜੇਕਰ ਕੋਈ ਸ਼ੱਕੀ ਵਿਅਕਤੀ ਮਿਲਦਾ ਹੈ ਤਾਂ ਉਹਨੂੰ ਅ, ਆਪਣੇ ਥਾਣੇ ਲਿਆ ਕੇ ਸਾਡੇ ਪੇਸ਼ ਕੀਤਾ ਜਾਵੇ, ਤਾਂ ਜੋ ਲੋਕਾਂ ਦੇ ਵਿੱਚ ਅ, ਜੋ ਕੋਈ ਡਰ ਦਾ ਮਾਹੌਲ ਨਾ ਬਣੇ, ਤਾਂ ਕੋਈ ਉਹ ਆਪਣਾ ਵਧੀਆ ਤਰੀਕੇ ਨਾਲ ਇੰਡੀਪੈਂਡੈਂਸ ਡੇ ਸੈਲੀਬ੍ਰੇਸ਼ਨ ਕਰ ਸਕਣ।
ਕਿੰਨੀ ਫੋਰਸ ਡਿਪਲੋਏ ਕੀਤੀ ਹੈ ਤੁਸੀਂ ਸ਼ਹਿਰ ਦੇ ਵਿੱਚ?
ਇਹਦੇ ਵਿੱਚ ਇਹਦੇ ਵਿੱਚ ਹੀ ਸਾਡੇ ਸੀਨੀਅਰ ਅਫਸਰਾਂ ਵੱਲੋਂ ਸਾਨੂੰ ਅ, ਪੰਜ ਨਾਕੇ ਜੋ ਅਸੀਂ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਲਗਾਏ ਹੈ ਤੇ ਬਾਕੀ ਪੀਸੀਆਰ ਹੈ, ਛੇ ਪੀਸੀਆਰ ਦੀਆਂ ਪ- ਪਾਰਟੀਆਂ ਹੈਗੀਆਂ ਜੋ ਸ਼ਹਿਰ ਦੇ ਵਿੱਚ ਦਿਨੇ ਤੇ ਰਾਤ ਦੇ ਟਾਈਮ ਗਸ਼ਤ ਕਰਨਗੀਆਂ, ਤਾਂ ਜੋ ਅ, ਸ਼ਹਿਰ ਦੇ ਵਿੱਚ ਵਧੀਆ ਮਾਹੌਲ ਬਣਿਆ ਰਹੇ।